ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਪਰ ਦਰਦ ਸਾਨੂੰ ਵੀ ਮਹਿਸੂਸ ਹੁੰਦਾ ਹੈ। ਅਸੀਂ ਵੀ ਉਸ ਪਰਮਾਤਮਾ ਦੇ ਬਣਾਏ ਜੀਅ ਹਾਂ, ਥੋੜਾ ਸਾਡੇ ਤੇ ਵੀ ਰਹਿਮ ਕਰੋ। ਅਸੀਂ ਤਪਦੀ ਗਰਮੀ ਵਿੱਚ ਸੜਕਾਂ ਤੇ ਜਾਂਦੇ ਹਾਂ, ਸਮਾਨ ਢੋਂਦੇ ਹਾਂ, ਸਾਡੇ ਤੇ ਰਹਿਮ ਕਰੋ। ਜੀ ਹਾਂ, ਇੱਕ ਪਾਸੇ ਤਪਦੀ ਗਰਮੀ ਨੇ ਸਾਡੇ ਸਾਰਿਆਂ ਦੇ ਸਾਹ ਸੁਕਾਏ ਹੋਏ ਨੇ ਤੇ ਦੂਜੇ ਪਾਸੇ ਮਨੁੱਖਾਂ ਵੱਲੋਂ ਜਾਣੇ ਅਣਜਾਣੇ ਵਿੱਚ ਬੇਜ਼ੁਬਾਨਾਂ ਤੇ ਕਈ ਵਾਰ ਤਸ਼ੱਦਦ ਵੀ ਢਾਈ ਜਾਂਦੀ ਹੈ। ਇਹ ਘੋੜੇ ਦੇਖੋ ਜਿਨ੍ਹਾਂ ਤੇ ਸਮਾਨ ਲੱਦਿਆ ਹੋਇਆ ਹੈ। ਇਹ ਘੋੜੇ ਸਮਾਨ ਢੋਂਦੇ ਨੇ। ਟਰਾਈ ਸਿਟੀ ਵਿੱਚ ਇਹ ਘੋੜੇ ਲੋਹਾ ਤੇ ਹੋਰ ਸਮਾਨ ਨੂੰ ਢੋਂਦੇ ਨੇ ਤੇ ਇਹਨਾਂ ਘੋੜਿਆਂ ਦੇ ਮਾਲਿਕ ਕਿਤੇ ਨਾ ਕਿਤੇ ਪੈਸਿਆਂ ਦੇ ਚੱਕਰ ਵਿੱਚ ਇਹਨਾਂ ਤੇ ਸਮਾਨ ਹੱਦ ਤੋਂ ਜ਼ਿਆਦਾ ਲੱਦ ਦਿੰਦੇ ਨੇ। ਲੋਕ ਦੇਖਦੇ ਨੇ ਬੇਜ਼ੁਬਾਨਾਂ ਤੇ ਅਤਿਆਚਾਰ ਹੁੰਦਾ, ਵੀਡੀਓ ਵੀ ਬਣਾਉਂਦੇ ਨੇ, ਪਰ ਇਸ ਅਤਿਆਚਾਰ ਨੂੰ ਰੋਕਦਾ ਕੋਈ ਨਹੀਂ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਜੇ ਅਤਿਆਚਾਰ ਹੋਵੇਗਾ ਤੇ ਅਸੀਂ ਕਾਰਵਾਈ ਕਰਾਂਗੇ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੈ। ਜੇ ਐਸਪੀਸੀ ਚੰਡੀਗੜ੍ਹ ਦੇ ਇੰਸਪੈਕਟਰ ਦੀ ਮੰਨੀਏ ਤਾਂ ਇੱਕ ਵਾਰ ਵਿੱਚ ਘੋੜੇ ਸਾਢੇ ਸੱਤ ਕੁਇੰਟਲ ਵਜ਼ਨ ਢੋ ਸਕਦੇ ਨੇ, ਜਿਸ ਦੇ ਵਿੱਚ ਰੇੜਾ ਤੇ ਰੇੜੇ ਚਾਲਕ ਦਾ ਵਜ਼ਨ ਵੀ ਮਿਣਿਆ ਜਾਵੇਗਾ। ਜੇਕਰ ਇਸ ਤੋਂ ਵੱਧ ਵਜ਼ਨ ਪਾਇਆ ਗਿਆ ਤਾਂ ਉਸ ਤੇ ਪੀਸੀ ਐਕਟ ਦੇ ਜ਼ਰੀਏ ਕਾਰਵਾਈ ਹੋਏਗੀ। ਇਸ ਵਿੱਚ ਛੇ ਮਹੀਨੇ ਦੀ ਸਜ਼ਾ ਤੇ ਜੁਰਮਾਨਾ ਵੀ ਸ਼ਾਮਿਲ ਹੈ।
ਦਰਅਸਲ ਸਰ, ਇਸ ਤਰ੍ਹਾਂ ਜਿਹੜੇ ਘੋੜੇ ਹੁੰਦੇ, ਓਵਰਲੋਡਿੰਗ ਦਾ ਜਿਹੜਾ ਚੱਲਦਾ ਹੈਗਾ, ਇਹਦੇ 'ਚ ਇਹਨਾਂ ਨੂੰ ਸਾਢੇ ਸੱਤ ਕੁਇੰਟਲ ਅਲਾਓ ਹੈਗਾ। ਸਾਢੇ ਸੱਤ ਕੁਇੰਟਲ ਇਵੇਂ ਅਲਾਓ ਹੋ ਗਿਆ, ਜਿਹੜਾ ਜੇ ਇਹਨਾਂ ਦਾ ਲੱਕੜ ਦਾ ਬਣਿਆ ਹੁੰਦਾ ਹੈਗਾ, ਉਹਨੂੰ ਵਿੱਚ ਮਿਲਾ ਕੇ ਤੇ ਇਨਸਾਨ ਜਿਹੜਾ ਉਹਦੇ ਉੱਪਰ ਬੈਠਦਾ ਹੈ, ਉਹਨੂੰ ਮਿਲਾ ਕੇ ਉਹਦੇ weight ਦੇ ਹਿਸਾਬ ਨਾਲ ਹੀ ਜਿਹੜਾ ਸਾਢੇ ਸੱਤ ਕੁਇੰਟਲ ਅਲਾਓ ਹੈ। ਅਗਰ ਸਾਢੇ ਸੱਤ ਕੁਇੰਟਲ ਤੋਂ ਜ਼ਿਆਦਾ ਅਲਾਓ ਕਰਦਾ ਹੈ ਤਾਂ ਅਸੀਂ ਉਹਦੇ ਉੱਪਰ ਉਹਨੂੰ ਪੀਸੀ ਐਕਟ ਦੇ, Prevention of Cruelty to Animal Act ਦੇ ਹਿਸਾਬ ਨਾਲ ਤੇ ਅਸੀਂ ਉਹਨੂੰ ਫਾਈਨ ਕਰਦੇ ਹਾਂ। ਚਲਾਨ ਕਰਕੇ ਅਸੀਂ ਉਹਨੂੰ ਕੋਰਟ 'ਚ ਸਬਮਿਟ ਕਰਾਉਂਦੇ, ਜਿਸ ਦੇ ਨਾਲ ਕੋਰਟ ਦੇ ਵਿੱਚ ਸਬਮਿਟ ਹੋਣੇ ਦੇ ਨਾਲ ਉਹ ਕੋਰਟ ਦੇ ਵਿੱਚ ਜੱਜ ਸਾਹਿਬ ਉਹਨੂੰ ਪੀਸੀ ਐਕਟ ਦੇ ਮੁਤਾਬਿਕ ਜਿਹੜਾ ਹੈਗਾ ਫਾਈਨ ਜੋ ਵੀ ਉਹਨਾਂ ਨੂੰ ਪੈਂਦਾ ਹੈ, ਉਹ ਫਾਈਨ ਹੁੰਦਾ ਹੈਗਾ। ਅਗਰ ਇੱਕ ਪੇਸ਼ੀ 'ਚ ਨਹੀਂ ਆਉਂਦਾ, ਉਹ ਦੂਜੀ 'ਚ ਨਹੀਂ ਆਉਂਦਾ, ਤਾਂ ਉਹਨੂੰ ਅਰੈਸਟ ਵਾਰੰਟ ਵੀ ਹੈਗਾ ਤੇ ਛੇ ਮੰਥ ਦੀ ਸਜ਼ਾ ਵੀ ਹੈਗੀ ਜੇ ਕੋਈ ਨਹੀਂ ਆਉਂਦਾ। ਤੇ ਬਕਾਇਦਾ ਜੇ ਅਗਰ ਕੋਈ ਘੋੜਾ ਇੰਜਰਡ ਔਰ ਸਿਕ ਚੱਲ ਰਿਹਾ ਤੇ ਅਸੀਂ ਉਹਨੂੰ ਜ਼ਬਤ ਕਰ ਲੈਂਦੇ ਆ, ਜਾਂ ਉਹਦੇ ਕੋਲ ਟਰੀਟਮੈਂਟ ਚਾਰਟ ਨਹੀਂ ਹੁੰਦਾ ਤਾਂ ਅਸੀਂ ਉਹਨੂੰ ਇਹ ਕਹਿੰਦੇ ਵੀ ਜਦ ਤੱਕ ਟਰੀਟਮੈਂਟ ਚਾਰਟ ਤੇਰਾ ਚੱਲਦਾ, ਤਦ ਤੱਕ ਤੁਸੀਂ ਉਹਨਾਂ ਨੂੰ ਰੈਸਟ ਕਰਾਉਣੀ ਹੈ ਘੋੜੇ ਨੂੰ। ਅਗਰ ਜੇ ਉਹ ਬੰਦਾ ਸਾਨੂੰ ਇਸ ਤਰ੍ਹਾਂ ਦਾ ਕੋਈ ਬੜਾ ਹੀ ਜ਼ਿਆਦਾ ਮੇਜਰ ਪ੍ਰੋਬਲਮ 'ਚ ਪਾਇਆ ਜਾਂਦਾ, ਬਹੁਤ ਹੀ ਜ਼ਿਆਦਾ ਸਿੱਕ ਔਰ ਇੰਜਰਡ ਪਾਇਆ ਜਾਂਦਾ, ਤੇ ਅਸੀਂ ਉਹਨੂੰ ਜ਼ਬਤ ਕਰਕੇ ਆਪਣੇ ਐਸਪੀਸੀ 'ਚ ਸੀਜ਼ ਕੀਤਾ ਜਾਂਦਾ ਹੈ।
ਜਨਾਬ, ਇਹ ਤਾਂ ਤੁਸੀਂ ਬਿਆਨ ਦੇ ਰਹੇ ਹੋ, ਤੁਸੀਂ ਤਾਂ ਇੱਥੋਂ ਤੱਕ ਕਹਿ ਰਹੇ ਹੋ ਕਿ ਜਦੋਂ ਪਾਰਾ ਸੈਂਤੀ ਡਿਗਰੀ ਤੋਂ ਉੱਪਰ ਚਲਾ ਗਿਆ ਤਾਂ ਬਾਰਾਂ ਤੋਂ ਤਿੰਨ ਵਜੇ ਤੱਕ ਘੋੜੇ ਤੇ ਊਂਟ ਨੂੰ ਚੱਲਣ ਨਹੀਂ ਦਿੱਤਾ ਜਾਵੇਗਾ।
ਇਹਨਾਂ ਨੂੰ ਅਸੀਂ ਗਰਮੀ ਦੇ ਵਿੱਚ, ਚਾਹੇ ਘੋੜਾ ਹੋਏ ਚਾਹੇ ਊਂਟ ਹੋਏ, ਕਿਸੇ ਪ੍ਰਕਾਰ ਦਾ ਜਦ ਇਹ ਟੈਂਪਰੇਚਰ ਸੱਤ ਸੌ ਸੈਂਤੀ ਤੇ ਉੱਪਰ ਚਲੇ ਜਾਂਦਾ ਹੈ ਤੇ ਬਾਰਾਂ ਤੇ ਤਿੰਨ ਦੇ ਵਿੱਚ ਇਹਨਾਂ ਨੂੰ ਅਲਾਓ ਨਹੀਂ ਹੈਗਾ as a P C Act Performing Animal Rules ਦੇ ਵਿੱਚ, ਤੇ ਉਹਦੇ 'ਚ ਉਹਨਾਂ ਨੂੰ ਅਲਾਓ ਨਹੀਂ ਹੈਗਾ। ਤੇ ਅਸੀਂ ਉਹਦੇ 'ਚ ਵੀ ਇਹਨਾਂ ਨੂੰ ਕਾਫੀ ਚਲਾਨ ਕੀਤੇ ਆ ਘੋੜਿਆਂ ਨੂੰ।
ਤੇ ਪਿੱਛੇ ਊਂਟ ਦੇ ਵੀ ਅਸੀਂ ਕੀਤੇ ਹੈ, ਜਿਹੜੇ ਸੁਖਨਾ ਲੇਕ ਤੇ ਚੱਲਦੇ ਆ, ਜਿਹੜੇ ਬਾਰਾਂ ਤੋਂ ਤਿੰਨ ਚੱਲੇ ਸੀਗੇ ਤਾਂ ਅਸੀਂ ਉਹਨਾਂ ਨੂੰ ਵੀ ਚਲਾਨ ਕੀਤੇ ਹੈ। ਬਸ ਇਹੀ ਇਹਨਾਂ ਨੂੰ ਉੱਪਰ ਲਾਗੂ ਹੁੰਦਾ।
ਹੁਣ ਜਿੱਦਾਂ ਗਰਮੀ ਸ਼ੁਰੂ ਹੋ ਰਹੀ ਹੈ, ਇਹਦੇ 'ਚ ਕਿਵੇਂ ਹੈਗਾ? ਬਾਰਾਂ ਤੋਂ ਤਿੰਨ ਲਾਓ ਨਹੀਂ ਹੈਗਾ?
ਬਾਰਾਂ ਤੋਂ ਤਿੰਨ ਸਰ ਉਸ ਤਰ੍ਹਾਂ ਹੈ, ਜਾਂ ਟੈਂਪਰੇਚਰ ਸਤਵੰਜਾ ਤੇ ਉੱਪਰ ਟੱਪ, ਸੈਂਤੀ ਤੇ ਉੱਪਰ ਟੱਪ ਜਾਏਗਾ, ਤਦ ਜਾ ਕੇ ਅਸੀਂ ਇਹਨਾਂ ਨੂੰ ਚਲਾਨ ਕਰਦੇ ਹਾਂ। ਤਦ ਬਾਰਾਂ ਤੇ ਤਿੰਨ ਦੇ ਵਿੱਚ ਇਹ ਨਹੀਂ ਚਲਾ ਸਕਦੇ ਗਰਮੀ ਦੇ ਵਿੱਚ।
ਜਨਾਬ, ਖੈਰ ਜ਼ਮੀਨੀ ਹਕੀਕਤ ਕੁਝ ਹੋਰ ਹੈ। ਨਾ ਹੀ ਕਿਸੇ ਨੇ ਸੁਣਿਆ ਕਿ ਘੋੜੇ ਤੇ ਵਜ਼ਨ ਵਾਧੂ ਲੱਦਣ ਕਰਕੇ ਕਿਸੇ ਨੂੰ ਸਜ਼ਾ ਹੋਈ ਹੋਵੇ। ਖੈਰ, ਅਸੀਂ ਇਹੀ ਚਾਹੁੰਦੇ ਹਾਂ ਕਿ ਬੇਜ਼ੁਬਾਨਾਂ ਤੇ ਅਤਿਆਚਾਰ ਕਰਨ ਵਾਲਿਆਂ ਤੇ ਸਖਤ ਕਾਰਵਾਈ ਹੋਵੇ, ਤਾਂ ਜੋ ਹੋਰਾਂ ਨੂੰ ਵੀ ਇਹ ਸੇਧ ਮਿਲੇ ਤੇ ਬੇਜ਼ੁਬਾਨਾਂ ਤੇ ਹੋ ਰਹੇ ਅਤਿਆਚਾਰ ਨੂੰ ਰੋਕਿਆ ਜਾ ਸਕੇ। ਚੰਡੀਗੜ੍ਹ ਤੋਂ ਦਿਲਜੀਤ ਸਿੰਘ ਦੀ ਰਿਪੋਰਟ।